ਨਾਮ ਜਪਣ ਦੀ, ਸੁਣਨ ਦੀ, ਗਾਉਣ ਦੀ, ਪ੍ਰਚਾਰ ਕਰਨ ਦੀ ਏਡੀ ਮਹਿਮਾ ਹੈ, ਦੌੜ ਭੱਜ ਮੁੱਕੇਗੀ 84 ਲੱਖ ਜੂਨਾਂ ਤੋਂ। ਜੰਮ ਕੇ ਆਉਣਾ ਤੇ ਮਰ ਕੇ ਚਲੇ ਜਾਣਾ, ਇਹ ਮਿਟ ਜਾਵੇਗਾ। ਆਪ ਤੇ ਤਰੋਗੇ ਹੀ, ਸੰਗੀ ਵੀ ਤਰ ਜਾਣਗੇ। ਕਈ ਵਾਰ ਪਤਾ ਕੀ ਹੁੰਦਾ, ਤਰਕ ਕਰ ਦਿੰਦੇ ਨੇ, ਨਹੀਂ ਜੀ, ਕਿਵੇਂ ਕੋਈ ਤਰੇਗਾ, ਪਰਿਵਾਰ 'ਚ ਇੱਕ ਬੰਦਾ ਨਾਮ ਜਪਦਾ, ਬਾਕੀ ਸਾਰੇ ਠੱਗ ਇਕੱਠੇ ਹੋਏ ਨੇ। ਯਾਦ ਰੱਖਿਓ, ਜਿਹੜਾ ਨਦੀ ਵਿੱਚ ਚੁੱਭੀ ਲਾਉਂਦਾ ਨਾ, ਇੱਕ ਉਹ ਹੈ ਡੁੱਬ ਗਿਆ, ਇੱਕ ਉਹ ਸੀ ਜਿਹੜਾ ਪਾਰ ਲੰਘ ਗਿਆ। ਜਿਹੜਾ ਪਾਰ ਲੰਘਿਆ, ਜੇ ਉਹਨੂੰ ਕੋਈ ਆਖੇ ਵੀ ਆ ਇੱਕ ਜਾਣੇ ਦੀ ਬਾਂਹ ਫੜ ਕੇ ਇਹਨੂੰ ਵੀ ਪਾਰ ਲੈ ਜਾ, ਤੇ ਉਹ ਆਂਹਦਾ ਨਹੀਂ, ਮੈਨੂੰ ਇੰਨਾ ਤੈਰਨਾ ਨਹੀਂ ਆਉਂਦਾ, ਇਹਨੇ ਮੈਨੂੰ ਵੀ ਡੋਬ ਦੇਣਾ ਹੈ। ਇੱਕ ਇਦਾਂ ਦਾ ਤੈਰਾਕ ਹੁੰਦਾ, ਦੋ ਬੰਦੇ ਵੀ ਡੁੱਬਦੇ ਹੋਣ ਤੇ ਬਾਹੋਂ ਫੜ ਕੇ ਪਾਰ ਲੈ ਜਾਂਦਾ ਹੈ। ਇੱਕ ਮਲਾਹ ਹੁੰਦਾ ਬੇੜੀ ਦਾ, ਪੂਰ ਦਾ ਪੂਰ ਹੀ ਪਾਰ ਲੈ ਜਾਂਦਾ ਹੈ। ਤਪੱਸਿਆ ਤੇ ਨਿਰਭਰ ਕਰਦਾ ਹੈ, ਤੇਰੀ ਇੰਨੀ ਤਪੱਸਿਆ ਹੈ ਤੂੰ ਤਰ ਸਕਦਾ ਹੈ ਕਿ ਡੁੱਬੇਗਾ, ਜਾਂ ਵੱਧ ਕੇ ਤਪੱਸਿਆ ਹੈ ਤੂੰ ਦੋਵਾਂ ਚੋਹਾਂ ਨੂੰ ਪਾਰ ਲਿਜਾ ਸਕਦਾ, ਜਾਂ ਮਲਾਹ ਵਾਂਗੂ ਬੇੜੀ ਪਾਰ ਲੈ ਜਾਵੇਂ। ਡਿਪੈਂਡ ਕਰੇਗਾ ਚੌਂਕੜਾ ਕਿੰਨਾ ਸਹਿਜ ਵਿੱਚ ਹੈ। ਤੋ ਮਹਾਰਾਜ ਆਂਹਦੇ ਨੇ ਕੁਟੁੰਬ ਤਰ ਜਾਂਦਾ ਹੈ, ਤੇਰੀਆਂ ਜਨਰੇਸ਼ਨਸ ਵੀ ਤਰ ਜਾਂਦੀਆਂ ਨੇ, ਨਜ਼ਾਤ ਮਿਲ ਜਾਂਦੀ ਹੈ। ਨਾਮ ਦਾ ਐਸਾ ਫਲ ਹੈ, ਜਨ ਨਾਨਕ ਤਿਸ ਬਲਿਹਾਰਣੈ ਜੋ ਮੇਰੇ ਹਰ ਪ੍ਰਭ ਭਾਵੈ। ਕਹਿੰਦੇ ਉਹਨਾਂ ਤੋਂ ਬਲਿਹਾਰੇ ਜਾਈਏ ਜਿਹੜੇ ਪ੍ਰਭੂ ਨੂੰ ਭਾਉਂਦੇ ਨੇ। ਉਹ ਆਪ ਤੇ ਤਰਦੇ ਹੀ ਨੇ, ਹੋਰਾਂ ਨੂੰ ਵੀ ਨਜ਼ਾਤ ਦਵਾ ਦਿੰਦੇ ਨੇ। ਬੇਅੰਤ ਗੁਰਬਾਣੀ ਦੇ।